ਗਏ ਹੋਏ ਨੇ। ਅੱਜ ਚੱਲੂ ਓਨਲੀ ਮੂਸੇ ਵਾਲਾ, ਮੂਸੇ ਵਾਲੇ ਦੇ ਪਤੰਗ, ਮੂਸੇ ਵਾਲੇ ਦੇ ਗਾਣੇ। ਚਲਾ
ਗੁੱਡੀਆਂ ਚੜਾਉਣੀਆਂ ਤੇ ਪੇਚੇ ਲਾਉਣੇ ਨੇ, ਚਾਅ ਹੀ ਬੜਾ ਏ ਕੁੜੇ ਲੋਹੜੀ ਦਾ।
ਐ ਸ਼ੁਰੂਆਤ ਹੋ ਗਈ ਹੈ, ਸ਼ੁਰੂਆਤ ਪਰੇ ਤੋਂ ਸ਼ੁਰੂਆਤ। ਓਏ ਸਿੱਧੂ ਮੂਸੇ ਵਾਲਾ ਅੱਗੇ ਚੱਲ ਰਿਹਾ, ਸਿੱਧੂ ਮੂਸੇ ਵਾਲਾ ਅੱਗੇ ਚੱਲ ਰਿਹਾ, ਦੋ ਹਜ਼ਾਰ ਚੌਵੀ ਪਿੱਛੇ ਆ ਰਿਹਾ ਹੈ। ਤੇ ਹੁਣ ਹੁਣ ਸੁੱਕਣਾ ਉਹ ਮਾਮਾ ਉੱਪਰੋਂ ਲਫਾਫਾ ਦਾ ਚੱਕ ਲਾ, ਦੇਖੀ ਚਿਕਨ ਵਾਲਾ ਲਫਾਫਾ ਉੱਪਰ ਰੱਖ ਕੇ ਕਰਸ਼ੀ ਏਦਾਂ ਹੀ ਚੱਲਣ ਦੇ। ਆਹ ਬੰਦੇ ਅੱਜ ਲਾਸਟ ਦਿਨ ਆ ਇੱਥੇ, ਇਹਨਾਂ ਨੇ ਚੱਲ ਜਾਣਾ ਵਾ। ਲੋਹੜੀ ਮੂੰਗਫਲੀ ਖਤਮ ਤੇ ਆਪਾਂ ਗਾਇਬ। ਸ਼ਰਮਾ ਗਏ, ਸ਼ਰਮਾ ਗਏ।
ਨਹੀਂ, ਵੱਡਾ ਵੀ ਹੈਗਾ, ਇਕੱਠਿਆਂ ਨਹੀਂ ਪਾਵਾਂਗੇ।
ਖਾ ਲੀਆਂ ਸਵੇਰੇ ਸਵੇਰੇ ਚਪੇੜਾਂ, ਸ਼ਾਂਤੀ ਆ ਗਈ ਤੈਨੂੰ? ਹੈਂ, ਆ ਗਿਆ ਮਜ਼ਾ? ਹੁਣ ਚੁੱਪ ਵਾ, ਹੁਣ ਖੁਸ਼ ਵਾ? ਪਹਿਲੀ ਲੋਹੜੀ ਤੇ ਚਪੇੜਾਂ ਖਾ ਲੀਆਂ ਤੇਰਾ ਤੂੰ ਬੁੱਢੀ ਆਪਣੀ ਕੋ।
ਇਹਨੇ ਮਾਰਿਆ?
ਹਾਂ, ਮੰਮੀ ਨੇ ਮਾਰਿਆ ਦੀ। ਹਾਂ, ਹੋਰ ਆਂਟੀ ਤੁਸੀਂ ਠੀਕ ਹੋ? ਕਾਜਲ ਠੀਕ ਆ? ਚਲੋ ਵਧੀਆ ਵਧੀਆ। ਆ ਜਾਓ, ਚਾਹ ਪਾਣੀ ਪਿਲਾਈ ਆਂਟੀ ਜੀ। ਚਲੋ ਆਪਾਂ ਚੱਲਦੇ ਹਾਂ ਕੋਠੇ ਤੇ। ਸਭ ਤੋਂ ਸੋਹਣੀ ਪੱਗ ਦਾ ਬੰਦਾ ਬਣ ਕੇ ਬੈਠਾ ਆ, ਦੇਖ ਬਸ ਹੁਣ ਤੱਕ ਉਹ ਚੱਲ ਪਈ ਆ, ਧੁੱਪ ਆ ਗਈ ਆ, ਤੁਸੀਂ ਅੱਗ ਬਾਲੀ ਬੈਠੇ ਹੋ। ਕੋਈ ਵੀ ਨਹੀਂ ਹੈਗਾ, ਆਪਾਂ ਹੀ ਆ, ਆਪਾਂ ਦੋਨੇ ਜਣੇ ਹੀ ਆ। ਤੇ ਚਲੋ ਆਪਾਂ ਚੱਲਦੇ ਆਪਣੇ ਯਾਰਾਂ ਬੇਲੀਆਂ ਦੇ ਕੋਲ, ਤੁਹਾਨੂੰ ਮੈਂ ਦਰਸ਼ਨ ਕਰਾਉਣਾ ਉਹਨਾਂ ਦੇ। ਕਿਵੇਂ ਖਰੂ ਪਾਣ ਲੱਗਿਆ ਕੋਠੇ ਦੇ ਉੱਪਰ, ਚੈੱਕ ਕਰੋ ਮਾੜਾ ਜਿਹਾ। ਗਾਣੇ ਸ਼ਾਣੇ ਚੱਲਦੇ ਆ, ਫੰਕਸ਼ਨ ਚੱਲੂ ਅੱਜ ਪੂਰਾ। ਆ ਹਟ ਜਾ, ਹਟ ਜਾ ਪਤੰਦਰਾ, ਹਟ ਜਾ। ਲੈ ਲੈ ਲੈ, ਐ ਐ ਐ ਐ ਐ ਸਮਾਨ ਕੱਢਿਆ ਜਾਓ ਹੌਲੀ ਹੌਲੀ। ਹੁਣ ਆ ਪਿਆ, ਓ ਮਾਈ ਗॉड, ਜੰਗ ਲੱਗਿਆ ਪਿਆ ਪੂਰਾ। ਆ ਜਾ ਓਏ, ਚੱਕ ਲਓ ਆ ਵੀ ਚੈਂਬਰ ਚੱਕੋ।
ਲਿਆਓ ਸਮਾਨ ਲਿਆਓ, ਆਜੋ ਆਜੋ, ਤੁਹਾਨੂੰ ਸਮਾਨ ਇਕੱਠਾ ਕਰਨ ਨੂੰ ਰੱਖਿਆ, ਆਜੋ ਆਜੋ। ਆ ਸਾਡਾ ਵਲੋਗਰ ਕੰਮ ਨੂੰ ਰੱਖਿਆ ਸੀ। ਆਜੋ ਆਜੋ, ਸਿਰ ਤੇ ਰੱਖ ਕੇ ਲਿਆਓ ਇਹਨੂੰ। ਕਹਿੰਦੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ,
ਕਹਿੰਦੇ ਕੌਣ ਆ ਗਿਆ?
ਇਹ ਕਹਿੰਦੇ ਆ ਗਿਆ ਚਿਕਨ ਵਾਲਾ ਭਾਈ ਆ ਗਿਆ, ਚਿਕਨ ਵਾਲਾ ਭਾਈ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਚੜਿਆ ਚੜਿਆ ਬਸ, ਆਜੋ ਆਜੋ।
ਓਏ ਹੋਏ, ਇਹ ਨਹੀਂ ਹਟਦੇ, ਇਹ ਨਹੀਂ ਹਟਦੇ, ਇਹ ਨਹੀਂ ਹਟਦੇ, ਇਹ ਨਹੀਂ ਹਟਦੇ। ਆਪਾਂ ਵੀ ਚੱਲਦੇ ਹਾਂ, ਹਜੇ ਹੋਰ ਪੌੜੀ ਹੋਰ ਆ।
ਬਹੁਤ ਔਖਾ ਭਰਾਵਾ, ਬੰਦਾ ਡਿੱਗ ਵੀ ਸਕਦਾ ਇਧਰੋਂ। ਆ ਚੱਕ ਲਾ ਚੱਕ ਲਾ ਚੱਕ ਲਾ। ਹੈਲੋ, ਚੱਕ ਲਾ ਚੱਕ ਲਾ। ਇਹ ਨਹੀਂ ਹਟਦੇ, ਇਹ ਨਹੀਂ ਹਟਦੇ, ਇਹ ਨਹੀਂ। ਓਏ, ਉਹ ਗਿਆ ਗਿਆ ਉਹ ਗਿਆ ਗਿਆ ਉਹ ਗਿਆ ਉਹ ਗਿਆ। ਓਏ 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 ਓਏ, ਆ ਗਏ ਨੇ। ਓਏ ਚੱਕੋ ਚੱਕੋ ਭਾਜੀ, ਆਹ ਡੋਰ ਬੈਨ ਆ ਭਾਜੀ, ਆਹ ਵਾਲੀ ਡੋਰ ਬੈਨ ਆ ਤੁਹਾਡੀ, ਇਹ ਨਹੀਂ ਚੜਨੀ। ਇਹ ਡੋਰ ਬੈਨ ਆ ਭਾਜੀ ਤੁਹਾਡੇ ਕਰਕੇ।
ਬਹੁਤ ਸੋਹਣੀਆਂ ਕਹਿੰਦੇ।
ਉਹ ਪਤੰਗਾਂ ਤੇ ਬੱਟੇ ਬੁੱਟੇ ਰੱਖ ਲਓ, ਉੜ ਜਾਣੇ ਓਏ। ਆਹੋ, ਸਪੀਕਰ ਚਲਾ ਦੇ।
ਓਏ ਅਸੀਂ ਗੁੱਡੀਆਂ ਚੜਾਉਣੀਆਂ ਤੇ ਪੇਚ ਲਾਉਣੇ ਨੇ, ਚਾਅ ਹੀ ਬੜਾ ਏ ਕੁੜੇ ਲੋਹੜੀ ਦਾ।
ਐ ਆਹੇ ਪਤੰਗ ਅਸੀਂ ਇਕੱਲੇ ਚੜਾਉਣੇ ਨੇ, ਤਲਾਵਾਂ ਪਾਉਣ ਨੂੰ ਬੰਦਾ ਲਿਆਂਦਾ ਹੋਇਆ।
ਲਿਆ ਝਾੜ ਗੋਰੀ, ਚੜਿਆ ਚਵਾਰੇ ਇੱਕ ਵਾਰ ਗੋਰੀ।
ਹੈਂ, ਹੈਂ, ਨਹੀਂ ਨਹੀਂ ਨਹੀਂ, ਆ ਹੈ ਨਹੀਂ ਰੀਸਾਂ, ਨਹੀਂ ਰੀਸਾਂ। ਲਾ ਕਣੇ ਅੱਧੇ ਗਏ ਹੋਏ ਨੇ। ਅੱਜ ਚੱਲੂ ਓਨਲੀ ਮੂਸੇ ਵਾਲਾ, ਮੂਸੇ ਵਾਲੇ ਦੇ ਪਤੰਗ, ਮੂਸੇ ਵਾਲੇ ਦੇ ਗਾਣੇ, ਬਸ ਐਂਡੀ ਕਰਾਉਣੀ ਆ ਅੱਜ ਆਪਾਂ। ਹੋਰ ਆਪਣੇ ਮਹਾਰਾਜ ਓ happy Lohri all, love you all, love you all, happy Lohri, happy Lohri, happy Lohri, happy Lohri, happy Lohri.
Happy Lohri all. Happy Holi, happy Holi, happy Holi, happy Holi.
ਬਾਕੀ ਰੌਣਕ ਮੇਲਾ ਥੋੜੀ ਦੇਰ ਬਾਅਦ ਤੁਹਾਨੂੰ ਦਿਸੂਗਾ, ਬਾਕੀ ਵੀ ਇੰਜੋਏ ਕਰੋ ਅੱਜ ਦੇ ਵਲੌਗ ਨੂੰ। ਸਮਾਨ ਸਮੂਨ ਬਣਾਉਂਦੇ ਆ ਜੇ ਕਿਹੜਾ ਜੀ ਉਹਨੇ ਫੇਰ ਬਣਾਉਣੇ ਆ। ਇੱਧਰ ਚੱਲਦਾ ਕੰਮ ਕਰ ਪੂਰਾ ਚੱਕ। ਹੈਂ ਫੋਕਸ ਕਰੋ ਵੀਰੇ, ਫੋਕਸ ਨਹੀਂ ਹੋ ਰਿਹਾ ਫੋਨ 'ਚ। ਕਰਾ ਦੀ ਜੱਸ ਜੱਸ ਆ ਨਾ, ਉਹ ਦੇਖੋ ਹੁਣ ਕਰਾ ਲਓ, ਜਿਹਨੇ ਫੋਟੋ ਕਰਾਣੀ ਮੁੜ ਕੇ ਪਤੰਗ ਇਕੱਠੇ ਕਰਨੇ ਆ। ਉਹ ਜਿਹਨੇ ਫੋਟੋ ਕਰਾਣੀ ਕਰਾ ਲਓ, ਮੁੜ ਕੇ ਪਤੰਗ ਇਕੱਠੇ ਕਰਨੇ ਹੀ। ਓਏ ਚਾੜਤਾ ਹੀ, ਬਿਨਾ ਹਵਾ ਤੋਂ ਹੀ ਚਾੜਤਾ ਬੰਦੇ ਨੇ ਪਤੰਗ। ਓਏ ਹੋਏ ਆ ਹੋ ਗਿਆ ਦੋ ਹਜ਼ਾਰ ਚੌਵੀ।
ਗੁਰਪ੍ਰੀਤ, ਚਾਰ ਪੰਜ ਥੱਲੇ ਲੈ ਕੇ ਆਣੇ ਆ ਜੇ ਚੜਿਆ ਤੇ।
ਓਏ ਹੋਏ ਗੁਰਪ੍ਰੀਤ ਕਿੱਥੇ ਗਿਆ ਓਏ? ਗੁਰਪ ਓਏ ਸਿੱਧੂ ਮੂਸੇਵਾਲਾ ਅੱਗੇ ਚੱਲ ਰਿਹਾ, ਸਿੱਧੂ ਮੂਸੇਵਾਲਾ ਅੱਗੇ ਚੱਲ ਰਿਹਾ, ਦੋ ਹਜ਼ਾਰ ਚੌਵੀ ਪਿੱਛੇ ਆ ਰਿਹਾ ਏ।
ਉਹਦੇ ਹੋ ਸਿੱਧੂ ਮੂਸੇ ਅੱਗੇ ਚੱਲ ਰਿਹਾ।
ਚੱਕ, ਆਏ ਹਾਏ ਹਾਏ, ਬੰਦਾ ਇਹ ਵੀ ਨਹੀਂ ਮੰਨਦਾ ਅੱਜ ਭਾਜੀ। ਓਏ ਹੋਏ ਲਿਆਓ ਫੇ ਸਮਾਨ ਬਣਾਈਏ ਹੁਣ ਚੱਕੀਏ। ਚਲੋ ਚਲੋ ਚਲੋ, ਓਏ, ਪਤੰਗ ਸਾਰੇ ਇਕੱਠੇ ਕਰਤੇ, ਫੋਟੋਆਂ ਫੋਟੋਆਂ ਕਰਾ ਲਈਆਂ। ਭਾਜੀ ਆਹ ਡੋਰ ਬੈਨ ਆ ਭਾਜੀ, ਆਹ ਵਾਲੀ ਡੋਰ ਬੈਨ ਆ ਤੁਹਾਡੀ, ਇਹ ਨਹੀਂ ਚੜਨੀ। ਇਹ ਡੋਰ ਬੈਨ ਆ ਭਾਜੀ ਤੁਹਾਡੇ ਕਰਕੇ। ਆਹ ਦੇਖੋ ਬੰਦਾ ਪਤੰਗ ਚੜਾਉਂਦਾ, ਗੱਟੂ ਘੁੰਮੀ ਜਾਂਦਾ ਥੱਲੇ, ਉਧਰ ਪੇਚਾ ਪੈ ਗਿਆ ਓਏ, ਪੇਚਾ ਹੋ ਗਿਆ। ਓਏ ਨਹੀਂ ਹੋਇਆ, ਨਹੀਂ ਹੋਇਆ, ਸਿੱਧਾ ਨਹੀਂ ਹੋਇਆ ਓਏ। ਓ ਭਾਜੀ ਇਹ ਕੰਮ ਚੱਲਦਾ ਪਿਆ, ਰੁਕ ਜਾਓ, ਇੰਨੀ ਕਿਉਂ ਕਾਹਲੀ ਪਾਈ ਆ? ਲੈ ਭਰਾ ਇੱਕ ਇੱਕ ਪਤੰਗ ਚੜਾਇਆ ਉਹਦੇ, ਇੱਕ ਪਤੰਗ। ਟਾਈਮ ਕਿੰਨਾ ਹੋਇਆ ਦੱਸੀ
ਟਾਈਮ ਹੋ ਗਿਆ, ਦੋ ਕੁ ਵੱਜ ਗਏ ਹੋਣੇ।
ਮਾਮਾ? ਉਹਦਾ ਇੱਕ ਪਤੰਗ ਚੜਾਇਆ, ਉਹ ਦੇ ਤਾਂ ਕਹਿੰਦਾ ਮੈਂ ਪਤੰਗ ਨਹੀਂ ਚੜਾਉਣੇ। ਉਹ ਦੇਖ, ਉਹ ਦੇਖ, ਉਧਰ ਮੂੰਹ ਦਿਖਾ ਲੈ ਮਾੜਾ ਜਿਹਾ।
ਆਇਓ।
ਉਹ ਦੇਖ।
ਮੈਂ ਕਿਹਾ ਗਿਣੀ ਚੱਲ ਬੋ ਕਿੰਨੇ ਹੁੰਦੇ ਆ।
ਸ਼ਾਬਾਸ਼ ਹਲਵਾਈਓ, ਪਤੰਗ ਬਹੁਤ ਚੜਾ ਲਏ, ਪਤੰਗ ਬਹੁਤ ਚੜਾ ਲਏ। ਹੁਣ ਹੁਣ ਸੁੱਕਣਾ ਆ ਮਾਮਾ ਉੱਪਰੋਂ ਲਫਾਫਾ ਦਾ ਚੱਕ ਲਾ, ਦੇਖੀ ਉਹ ਚਿਕਨ ਵਾਲਾ ਲਫਾਫਾ ਉੱਪਰ ਰੱਖ ਕੇ ਕਰਸ਼ੀ ਏਦਾਂ ਹੀ ਚੱਲਣ ਦੇ। ਚਲੋ ਕੋਈ ਨਹੀਂ ਭਾਜੀ, ਤੁਸੀਂ ਆਰਾਮ ਕਰੋ ਦੋ ਮਿੰਟ। ਆਪਾਂ ਜਾਨੂੰ ਹੁਣ ਹੁਣ ਚਿਕਨ ਚੁਕਨ ਬਣਾ ਲਈਏ ਆਪਾਂ ਤੇ ਇੰਜੋਇਮੈਂਟ ਕਰਦੇ ਆ ਪੂਰਾ, ਖਾ ਪੀ ਲਈਏ, ਭੁੱਖ ਲੱਗ ਗਈ ਵਾਧੂ।
ਭਾਈ, ਇੱਕ ਪਤੰਗ ਫੜਾਓ ਇੱਕ।
ਹੁਣ ਪਤਾ ਅੱਗ ਔਖੀ ਬਲਦੀ ਪਈ ਆ, ਇਸ ਕਰਕੇ ਥੋੜਾ ਜਿਹਾ ਕੰਮ ਔਖਾ। ਹਲਵਾਈ ਲੱਗਿਆ, ਹਲਵਾਈ ਦਾ ਨਾਮ ਹੈ ਗੁਰਪ੍ਰੀਤ ਸਿੰਘ।
ਓਏ ਆ ਰੱਖ।
ਗੁਰਪ੍ਰੀਤ ਸਿੰਘ ਜਿਮ ਵਾਲੇ। ਇਹ ਸਪੈਸ਼ਲ ਡਾਈਟ ਤੁਹਾਨੂੰ ਖਵਾ ਕੇ ਲਿਆਏ ਸੀ ਉਹਦੇ ਨਾਲ। ਮੈਂ ਕਿਹਾ ਸਪੈਸ਼ਲ ਚਿਕਨ ਭਾਈ ਉਂਗਲ ਨਾ ਦੇਣੀ ਉਹਦੇ ਵਿੱਚ ਮਾਮਾ।
ਓ ਯਾਰ, ਆ ਤੁਹਾਡੀ ਆ ਟੁੱਟੀ ਹੋਈ ਆ ਮਸ਼ੀਨ।
ਕੋਈ ਗੱਲ ਨਹੀਂ ਭਰਾਵਾ, ਇੱਦਾਂ ਹੁਣ ਉੱਪਰਲੇ ਕੰਮ ਤੇ ਹੀ ਚੱਲਣਾ। ਮੇਰੀ ਗੱਲ ਸੁਣੋ, ਚ ਕੋਲੇ ਵੀ ਰੱਖ ਲੈ ਨਾਲ ਦੋ ਚਾਰ ਕੋਲੇ ਮੱਗ ਨਾ ਜਦੋਂ ਤੇ ਅੱਗ ਆਪੇ ਚੱਲੀ ਜਾਣੀ ਹੈ।
ਥੋੜੇ ਹੀ ਆ।
ਹੋਰ ਲਿਆਵਾਂ?
ਤੇ ਹੋਰ ਕੀ।
ਕਿੰਨੇ ਲਿਆਵਾਂ?
ਪੰਜ ਕੁ ਹੋਰ ਲਿਆ।
ਪੰਜ ਕਿਲੋ ਹੋਰ ਪਾਲਾ ਬਹੁਤ ਆਈ ਸਾਲੇ ਬਹੁਤ ਅੱਗ ਬਲ ਗਿਆ। ਆ ਗਏ ਸੱਜਣ ਮਿੱਤਰੋ। ਮਾਮਾ ਆਲੇ ਪੌੜੀ ਲੱਗੀ ਮਾਮਾ, ਇਧਰੋਂ ਭਾਜੀ ਇਧਰੋਂ। ਕੀ ਗੱਲ ਹੈ, ਹੁਣੇ ਹੀ ਹਲੇ ਹੀ ਠੀਕ ਹੋ, ਸੈੱਟ ਹੋ?
ਹਜੇ ਤਾਂ ਸੈੱਟ ਹੋਣਾ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਓ ਜੀ।
ਲਓ ਲਓ, ਹੈਪੀ ਲੋਹੜੀ ਭਾਜੀ।
Happy Lohri, happy Lohri, love you guys, love you.
Happy Lohri Bhai, happy Lohri, happy Lohri ਭਾਈ, ਹੈਪੀ ਲੋਹੜੀ। ਆਏ ਹਾਏ, ਹੁਣ ਲੱਗਣਗੀਆਂ ਮਹਿਫਲਾਂ। ਏ!
ਪੈਗ ਕਿੱਥੇ ਆ?
ਉਹ ਬੋਤਲ ਪਈ ਆ, ਖੋਲ ਦੇ ਆ, ਖੜ ਜਾ, ਖੜ ਜਾ। ਉਹ ਕੜੇ ਨਹੀਂ ਅਜੇ ਤੱਕ। ਬਹੁਤ ਟਾਈਮ ਲੱਗ ਗਿਆ ਵੀਰੇ, ਬਹੁਤ ਟਾਈਮ ਲੱਗ ਗਿਆ ਵੀਰੇ, ਬਹੁਤ ਟਾਈਮ ਲੱਗ ਗਿਆ।
ਉਹ ਟਾਈਮ ਤਾਂ ਲੱਗ ਰਿਹਾ ਭੈਣ ਕਿਹੜਾ ਸਾਲਾ ਗੈਸ ਤੇ ਧਰਿਆ ਆ ਸਾਲਾ।
ਵੀਰੇ ਚੁੱਲ੍ਹੇ ਤੇ ਚਿਕਨ ਬਣਦਾ, ਚੁੱਲ੍ਹੇ ਤੇ ਚੱਲਦਾ ਕੰਮ ਪੂਰਾ ਕਾਇਮ। ਆਏ ਹਾਏ, ਓ ਮਾਰਦਾ ਵਾਲੇ ਵਾਲੇ ਮਾਰਦਾ ਛੋਟਿਆਂ ਵਾਲੇ, ਅੱਗ ਲਾਈ ਹੋਈ ਐ ਪੂਰੇ ਵਾਲੇ ਮਾਰਦਾ। ਲਓ ਜੀ, ਚਿਕਨ ਰਲ ਗਿਆ ਆ ਤੇ ਬੰਦਾ ਖੜ ਗਿਆ ਹੈ। ਮਾਮਾ ਗਰਮ ਗਰਮ ਮੂੰਹ 'ਚ ਪਾਈ ਜਾਂਦਾ, ਦੇਖੀ ਗਰਮ ਗਰਮ ਹੀ। ਕਹਿੰਦਾ ਮੈਂ ਨਹੀਂ ਛੱਡਦਾ ਅੱਜ, ਮੈਂ ਨਹੀਂ ਛੱਡਦਾ। ਓਕੇ ਆ, ਡਨ, ਓਕੇ। ਹਾਂ ਵੀ ਲਾਈਏ ਫਿਰ, ਲਾਓ ਲਾਓ ਜੀ, ਲਾਓ ਲਾਓ ਲਾਓ। ਲਾਣੇ ਬਾਪੂ ਜੀ, ਲਾਣੇ ਲਾਣੇ ਲਾਣੇ, ਲਾ ਰਹੇ ਆ, ਲਾ ਰਹੇ ਆ।
ਬੰਦੇ ਨੇ ਜੀ।
ਚੱਕ ਦਿਓ ਵੀਰੇ, ਚੱਕ ਦਿਓ, ਚੱਕ ਦਿਓ।
ਬਲੌਗ ਬਣਾ ਰਿਹਾ ਆ, ਸਾਰਿਆਂ ਨੇ ਸਬਸਕ੍ਰਾਈਬ, ਲਾਈਕ ਸਾਰਾ ਕੁਝ ਕਰਨਾ। ਗਾਲਾਂ ਜ਼ਰੂਰ ਨਹੀਂ ਕੱਢਣੀਆਂ ਹੈਗੀਆਂ।
ਧਿਆਨ ਨਾਲ ਵੀਰੇ, ਧਿਆਨ ਨਾਲ, ਪਾਸੇ ਹੋ ਜਾਓ, ਕੜਾਈ ਬੜੀ।
ਦੇਖੋ ਦੇਖੋ ਕਿੰਨਾ ਉਹੀ ਉਹੀ ਗੱਲ ਨਾ ਹੋਵੇ ਕਿਤੇ ਟਾਈਮ ਲੱਗ ਗਿਆ, ਡੋਲ ਜਾਵੇ ਸਾਰਾ।
ਵੀਰੇ।
ਪੰਜ ਕਿਲੋ, ਪੰਜ ਕਿਲੋ, ਪੰਜ ਕਿਲੋ।
ਮਾ-
ਝੂਠੀ ਝੂਠੀ।
ਉਹੀ ਗੱਲ ਨਾ ਹੋ ਜਾਏ ਕਿਤੇ ਮੋਏ ਮੋਏ।
ਦੋ ਕਿਲੋ ਤੁਸੀਂ ਦੱਸੀ ਜਾਂਦੇ ਹੈ।
ਓਏ। ਮੈਂ ਮੈਂ ਕਿਹਾ ਉਹੀ ਗੱਲ ਨਾ ਹੋ ਜਾਵੇ ਕਿਤੇ ਮਾੜੀ ਨਜ਼ਰ, ਕਹਿੰਦੇ ਨਹੀਂ ਆ, ਕਹਿੰਦਾ ਗਜਰੇਲਾ ਡੁੱਲ ਗਿਆ ਕਿਤੇ।
ਤਿੰਨ ਕਿਲੋ ਆ।
ਅਮੂਲ ਦੀ ਕਰੀਮ, ਅਮੂਲ ਦੀ ਕਰੀਮ ਵੀਰੇ। ਇਹ ਇਹ ਇਹ- ਇਹ ਆ ਚੱਕ, ਚੱਲ ਬਹੁਤ ਆ ਵੀਰੇ।
ਹੱਡੀਆਂ ਬਾਹਰ।
ਓਏ ਹੋਏ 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 ਹੋਏ।
ਹੋਰ ਪਾ।
ਮੇਰੀ ਗੱਲ ਸੁਣ।
ਹੋਰ ਪਾਈਏ।
ਆ ਦੇ ਗਾੜੀ ਹੋ ਲੈਂਦੇ ਭੈਣ ਚ, ਗ੍ਰੇਵੀ ਵੀ ਹੋ ਰਹੀ।
ਓਏ ਰੋਸਟਡ ਚ ਵੀ ਪਾਣੀ ਮਾਮਾ, ਬਹੁਤ ਆ, ਬਹੁਤ ਆ, ਬਹੁਤ ਆ ਵੀਰੇ। ਵਲੌਗ ਬਣ ਰਿਹਾ, ਸਟੋਰੀ ਨਹੀਂ ਪੈ ਰਹੀ ਵੀਰੇ। ਵਲੌਗ, ਵਲੌਗ ਵੀਰੇ, ਵਲੌਗ ਆਪ।
ਉਹ ਗਾੜੀ ਬਣ ਰਹੀ ਆ, ਮਜ਼ਾ ਆਏਗਾ ਹੋਰ।
ਉਹ ਬੰਦਾ ਕਹਿੰਦਾ ਬਸ ਬਸ, ਬਹੁਤ ਆ, ਬਹੁਤ ਆ, ਮਿੱਠਾ ਹੋ ਜਾਣਾ ਮੁੜ ਕੇ, ਬਹੁਤ ਆ।
ਉਨੀ ਵਧੀਆ।
ਅੱਜ ਕਹਿੰਦੇ ਲਹਿਰਾਂ ਲੱਗੀਆਂ ਮਈਆਂ ਪੂਰੀਆਂ।
ਮੈਂ ਕਿਹਾ ਕਹਿੰਦੇ ਲਹਿਰਾ ਬਹਿਰਾ ਕਰ ਦੇਣੀ ਆ।
ਲੈਗ ਪੀਸ ਵਿੱਚ ਦੋ ਹੀ ਆ, ਕਿਸੇ ਲੜਨਾ ਨਹੀਂ ਹੈਗਾ।
ਹੁਣ ਚੈੱਕ ਕਰੋ ਚਿਕਨ ਦੀ ਸਟੋਰੀ। ਕਿਦਾਂ ਵਾ? ਰਮਾਲ ਥੱਲੇ ਠੀਕ ਹੈ ਡੈਡੀ, ਹੁਣ ਨਹੀਂ ਹੈਗਾ।
ਆ ਲੋ ਜੀ।
ਸਭ ਠੀਕ ਹੈ, ਲੈਗ ਪੀਸ ਲੈਗ ਪਿੱਛੇ ਨੀ ਕਿਸੇ ਨੇ ਲੜਨਾ ਹੈਗਾ।
ਓਏ।
ਕੀ ਜਿੱਦਾਂ ਮਰਜ਼ੀ ਲੈਗ ਦੇ ਵਿੱਚ ਕਿਸੇ ਨੇ ਲੜਨਾ ਹੈਗਾ, ਮੈਂ ਪਹਿਲਾਂ ਕਹਿ ਦਵਾਂ।
ਵੀਰੇ ਆਏ ਓਏ ਹੋਏ, ਆਹ ਦੇਖ। ਗੱਲ ਸੁਣ ਲਓ, ਜਿਹਦੀ ਜੀਭ ਸੜੀ ਮੇਰਾ ਜ਼ਿੰਮੇਵਾਰੀ ਕੋਈ ਨਹੀਂ ਭਰਾਵਾ, ਪਹਿਲੀ ਗੱਲ ਨਾ।
ਐਂਡ ਬਣਿਆ।
ਐਂਡ ਬਣਿਆ ਹਾਂ।
ਲੋਹੜੀ ਵਾਲਾ ਮੁਰਗਾ।
ਵੀਰੇ ਜੀਭ ਸੜ ਗਈ, ਮੇਰੀ ਜ਼ਿੰਮੇਵਾਰੀ ਕੋਈ ਨਹੀਂ, ਠੀਕ ਆ ਨਾ? ਇਹ ਮਗਰ ਚੁੱਲ੍ਹੇ ਤੋਂ ਉਤਰਿਆ ਨਹੀਂ, ਫੱਟੇ ਚੱਕੀ ਜਾਂਦੇ ਭਰਾਵਾ।
ਦੇਖਦਾ ਕਿੱਦਾਂ ਹਲਕ।
ਹੋਰ ਮਾਮਾ?
ਇਹਨਾਂ ਨੇ ਇਹ ਇਹ ਕਿੱਦਾਂ।
ਮਾਰਾ ਚੱਕੋ ਭਾਜੀ, ਸੰਗਣਾ ਨਹੀਂ ਚੱਕੋ। ਉਹ ਭਾਜੀ ਇੱਧਰ ਚਿਕਨ ਐਂਡ ਬਣਿਆ।
ਵੀਰੇ ਹਲਵਾਈ ਘੈਂਟ ਲੱਗੇ ਸੀਗੇ।
ਮਤਲਬ ਕਿ ਮੈਂ ਮਤਲਬ ਕਿ ਮੈਂ ਲੱਗਿਆ ਸੀ ਮੈਂ ਮੈਂ ਵੀਰੇ ਮੈਂ।
ਮੈਂ
ਤੁਸੀਂ ਤਾਂ ਅੱਗ ਜਲਾ ਰਹੇ ਸੀਗੇ।
ਓਏ ਇਹ ਤਾਂ ਅੱਗ ਚਲਾ ਰਿਹਾ ਸੀ, ਇਹ ਤਾਂ ਅੱਗ ਚਲਾ ਰਿਹਾ ਸੀ ਬੰਦਾ। ਹਾਂ ਚੱਕ, ਆਏ ਹਾਏ ਆਏ ਹਾਏ ਆਏ ਹਾਏ, ਉਹ ਪਾਸੇ ਹੋ ਜਾ ਵੀਰੇ, ਪਾਸੇ ਹੋ ਜਾ।
ਬੁਝਾਣ ਗਿਆ।
ਕਿ ਮੁੰਡਾ ਕਾਲੀ ਪੱਗ ਵਾਲਾ ਨਹੀਂ ਮੰਨਦਾ ਵੀਰੇ, ਨਹੀਂ ਮੰਨਦਾ, ਨਹੀਂ ਮੰਨਦਾ। ਓਏ ਹੋਏ ਓਏ ਓਏ ਹੋਏ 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 ਹੋਏ, ਨਹੀਂ ਰੀਸਾਂ ਬਈ, ਨਹੀਂ ਰੀਸਾਂ, ਨਹੀਂ ਰੀਸਾਂ ਮੁੰਡੇ ਦੀਆਂ, ਨਹੀਂ ਰੀਸਾਂ ਮੁੰਡੇ ਦੀਆਂ। ਓਏ ਪਤੰਗ ਭਾਵੇਂ ਨਹੀਂ ਵੱਢਿਆ ਗਿਆ ਮੁੰਡੇ ਕੋ, ਬੋ ਹੋ ਗਿਆ ਵੀਰੇ, ਬੋ। ਓਹੋ,
ਆਂਟੀ ਦੀ ਚੁੰਨੀ 'ਚ ਫਸ ਗਿਆ।
ਜਦੋਂ ਪਤੰਗ ਬੋ ਹੋ ਜਾਂਦਾ ਨਾ, ਕਹਿੰਦਾ ਆਂਟੀ ਚੁ- ਬਹਾਨੇ ਦੇਖੋ ਬਹਾਨੇ, ਕਹਿੰਦਾ ਆਂਟੀ ਚੁੰਨੀ 'ਚ ਫਸ ਗਿਆ, ਆਂਟੀ ਟੈਂਕੀ ਚੜੀ ਆ। ਅਰੇ ਖੂਬ ਜਮੇਗਾ ਰੰਗ ਜਬ ਮਿਲ ਬੈਠੇਗੇ ਤਿੰਨ ਯਾਰ, YouTube ਤੁਸੀਂ ਤੇ BROWN SARDAR। ਵਰਗਾ ਬਾਕੀ ਮਾਰ ਕੇ ਜੇਬ ਵਿੱਚ ਪਾ ਲੈ, ਇੱਕੋ ਤੇਰਾ ਲੱਖ ਵਰਗਾ, ਬਾਕੀ ਮਾਰ ਕੇ ਜੇਬ ਵਿੱਚ ਪਾ ਲੈ।
ਕਮਾਲ ਸਿੰਘ ਆ ਗਏ ਨੇ। ਤੈਨੂੰ ਇਹਨੇ ਫੋਨ ਕੀਤੇ ਨੇ, ਮਾਮਾ ਕਿੱਥੇ ਗਿਆ ਸੀ?
ਯਾਰ ਮੈਂ ਨਾ ਤੁਹਾਡੇ ਵਰਗੇ ਭਰਾਵਾਂ ਦਾ ਫੋਨ ਆ ਗਿਆ ਸੀ।
ਭਰਾਵਾਂ ਦੇ ਫੋਨ ਚੱਕਦੇ ਕਿਉਂ ਨਹੀਂ ਵੀਰੇ?
ਮੇਰਾ ਫੋਨ ਹੀ ਬੰਦ ਆ ਰਿਹਾ, ਚਾਰਜ।
ਬਿੱਲ ਫੇੜੇ ਕਿਉਂ ਖਾਣੇ ਦੇ ਕੰਮ ਕਰਦੇ ਵੀਰੇ?
ਸਾਰੇ ਜਿਗਰੇ ਯਾਰ ਚੱਕੀ ਸਾਰੇ ਅਸਲੀ ਐ ਯਾਰ ਗਲਤ ਹੋ ਗਿਆ ਗਾਣਾ ਤੇ। ਉਹ ਕਮਰ ਤੇ ਕੇਸ ਚੱਲਦਾ, ਕੇਸ ਚੱਲਦਾ, ਜੱਟੀ ਉੱਤੇ ਕੇਸ ਚੱਲਦਾ, ਮੇਰੇ ਗੱਲ ਦਾ ਉਹ ਖੜ ਜਾ ਤੂੰ ਖੜ ਜਾ, ਹੁਣ ਨੀ ਜੱਟ ਦੇ ਮੂਹਰੋਂ ਲੱਗੀ ਨੀ।
ਕੇਸ ਚੱਲਦਾ। ਓਏ ਓਏ।
ਦਲਜੀਤ ਦੋਸਾਂਝ ਵਾਲਾ ਦੇ ਵੀ ਪੈਗ ਲੱਗ ਚੁੱਕੇ ਨੇ।
ਆਹ।
ਇਸ ਟਾਈਮ ਗਾਣੇ ਭੁੱਲ ਰਹੇ ਨੇ ਮੇਰੀ ਸਰਕਾਰ।
ਘੁੰਮ ਰਹੇ ਨੇ।
ਮੇਰੀ ਸਰਕਾਰ ਗਾਣੇ ਭੁੱਲ ਰਹੇ ਨੇ, ਇਸ ਕਰਕੇ ਇਕਬਾਲ ਸਿੰਘ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ।
ਯਾ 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 ਯਾ, happy Lohri, happy Lohri,
happy happy Lohri,
happy Lohri.
ਪੰਜ ਹਜ਼ਾਰ ਰੁਪਇਆ, ਇਕਵੰਜਾ ਸੌ ਰੁਪਇਆ ਮਾਣ ਕਿ ਪਾਣੀ ਬੱਲੀਏ।
ਕਿਹੜੇ ਕਿਹੜੇ ਚਾਲੀ
ਗੁਰਮੀਤ ਸਿੰਘ ਦੀ ਕੁੜੀ ਵੱਲੋਂ ਬਹੁਤ ਬਹੁਤ ਮਾਣ ਹੈ। ਜਿੱਥੇ ਕਿਤੇ ਵੀ ਸਟੇਜ ਵਾਂਗ ਆਇਆ।
ਟੀਏ ਉਹ ਖੋਜਦਾ ਟੀਏ।
ਇਕਬਾਲ ਵੀਰੇ ਬਣਾਉਂਦਾ ਰਹੀ, ਇਹ ਪ੍ਰੂਫ ਰਹੇਗਾ ਕਿਉਂ ਸ਼ੀਪੂ ਕਲੱਬ ਦੇ ਜਿੰਨੇ ਵੀ ਬੰਦੇ ਨੇ ਸਾਰੇ ਸਾਰੇ ਨਾਲ ਨੇ ਅੱਜ। ਸਾਰੇ ਫਰੋਲ ਲੈਣੇ ਨੇ। ਜੋ ਗੁਰਮੀਤ ਸਿੰਘ ਵੱਲੋਂ ਮਾਣ ਹੋਇਆ ਇਕਵੰਜਾ ਸੌ ਰੁਪਏ ਦਾ, ਇਕਬਾਲ ਵੀਰੇ ਵੱਲੋਂ ਗਿਆਰਾਂ ਹਜ਼ਾਰ ਦਾ ਮਾਣ, ਔਰ ਸਾਡੇ ਗੁਰਪ੍ਰੀਤ ਸਿੰਘ ਘੁੱਗੀ ਜਿਨ੍ਹਾਂ ਵੱਲੋਂ ਪਚਵੰਜਾ ਸੌ ਦਾ ਮਾਣ ਆਇਆ ਬਹੁਤ ਜ਼ਿਆਦਾ ਔਰ।
ਹੋ ਟਿਪ ਟਿਪ ਬਰਸਾ ਪਾਣੀ, ਹੋ ਪਾਣੀ ਮੇ ਆਗ ਲਗੀ ਤੋ ਆਗ। ਇਹ ਬਈ ਬੰਦ ਕਰ ਭੈਣ ਚੋ।
ਖਾ ਪੀ ਲਿਆ, ਸਾਰਾ ਕੁਝ ਹੋ ਗਿਆ। ਚਲੋ ਜੀ, ਇਸ ਵਲੋਗ ਦੀ ਐਂਡਿੰਗ ਆ ਤੇ ਹੁਣ ਭਾਂਡੇ ਭੁੰਡੇ ਮਾਂਜ ਕੇ ਵਿਹਲੇ ਹੋਈਏ ਤੇ ਸੌਂਈਏ। ਚੰਗਾ ਜੀ।